ਜ਼ਿਮੀਂਦਾਰਾਂ ਨੂੰ ਕਿਸੇ ਨੂੰ ਪਿੰਡ ਦੇ ਵਿੱਚ ਕਿਸੇ ਨੂੰ ਹਜੇ ਤੱਕ ਚਾਰ ਨਹੀਂ ਪਹੁੰਚਿਆ ਤੇ ਤੁਸੀਂ ਟਰਾਲੀਆਂ ਭਰ ਭਰ ਕੱਲਾ ਕੱਲਾ ਬੰਦਾ ਚਾਰ ਖੜੋ ਇਹਨਾਂ ਨਾਲ ਯਾਰ ਚੰਗੇ ਲੱਗਦੇ ਜੇ? ਕੋਈ ਸ਼ਰਮ ਨੂੰ ਝਾਤੀ ਮਾਰੋ ਵੀਰ। ਆਹੋ।
ਇਹ ਸਾਡੇ ਹਰਦੁਰਵਾਲ ਤੋਂ ਵੀਰ ਜੀ ਹੋਣਾ ਨੇ, ਜਿਨ੍ਹਾਂ ਦਾ ਕਹਿਣਾ ਆ ਕਿ ਭਾਜੀ ਇਹ ਗੁੱਜਰ ਭਾਈਚਾਰੇ ਵੱਲੋਂ ਜਿਹੜਾ ਸਮਾਨ ਹੈ ਉਹ ਨਜਾਇਜ਼ ਤੌਰ ਤੇ ਵਾਧੂ ਇਕੱਠਾ ਕੀਤਾ ਜਾ ਰਿਹਾ ਆ, ਵੰਡ ਨਹੀਂ ਕੀਤੀ ਜਾ ਰਹੀ। ਇਹ ਇੱਥੋਂ ਇਕੱਠਾ ਕਰਨ ਦੇ ਨੇ, ਜਿਹਦਾ ਸ਼ੰਕੂ ਦਾ ਨਾਂ ਲਿਆ ਗਿਆ ਉਹ ਕਿਤੋਂ ਹੋਰ ਸ਼ਾਇਦ ਇਕੱਠਾ ਕਰਨ ਦਿਆ ਹੋਵੇ। ਔਰ ਆਹ ਹਾਲਾਤ ਨੇ ਜਿਹੜਾ ਟਰਾਲੀ ਦੇ ਵਿੱਚ ਸਮਾਨ ਪਿਆ ਹੋਇਆ, ਆਹ ਦੇਖ ਸਕਦੇ ਹੋ ਤੁਸੀਂ ਕਿ ਗੱਠਾਂ ਨੇ ਪਈਆਂ ਹੋਈਆਂ। ਤੇ ਪ੍ਰਧਾਨ ਜੀ, ਹੁਣ ਕੀ ਅਪੀਲ ਕਰ ਕੀ ਕੀ ਅਪੀਲ ਕਰਨਾ ਚਾਹੁੰਦੇ ਆ ਬਾਕੀ ਸੰਗਤਾਂ ਨੂੰ?
ਮੈਂ ਅਪੀਲ ਇਹ ਕਰਨੀ ਚਾਹੁੰਦਾ ਜੀ ਸੇਵਾਦਾਰਾਂ ਨੂੰ ਵੀ ਜਿਨ੍ਹਾਂ ਨੂੰ ਮਾਲ ਦੇਣਾ ਗੁੱਜਰਾਂ ਨੂੰ ਸਾਡੇ ਟਿਕਾਣਿਆਂ ਤੇ ਜਾ ਕੇ ਦਿੱਤਾ ਜਾਵੇ। ਕੱਲਾ ਕੱਲਾ ਬਾਹਰ ਬਾਹਰ ਬੰਦੇ ਬੈਠੇ ਨੇ ਆਣ ਕੇ ਇੱਥੋਂ ਸਮਾਨ ਇਕੱਠਾ ਕਰਕੇ ਸਾਡੇ ਪਿੰਡ ਦੇ ਨਾਂ ਦਾ ਨਾਂ ਬੱਦੂ ਕਰਨ ਦੇ ਸਾਡੇ ਪਿੰਡ ਦਾ।
ਅੱਛਾ ਜੀ।
ਹਾਂਜੀ। ਮੈਂ ਮੈਂ ਪਿੰਡ ਦਾ ਮੋਹਤਬਾਰ ਪੰਚਾਇਤ ਮੈਂਬਰ ਹਾਂ ਜੀ ਮੌਜੂਦਾ।
ਤੇ ਤੁਸੀਂ ਠੀਕ ਹੈ ਜੀ।
ਹਾਂਜੀ। ਮੈਂ ਕੱਲੇ ਕੱਲੇ ਸ਼ੈਂਕੂ ਕੋਈ ਸ਼ੈਂਕੂ ਦੇ ਸਾਰੇ ਚਾਚੇ ਤਾਇਆਂ ਨੂੰ ਭਣਵਈਆਂ ਨੂੰ ਮੈਂ ਬੱਚੇ ਬੱਚੇ ਜਾਣਦਾ ਜੀ, ਉਹਨਾਂ ਨੂੰ ਮੇਰਾ ਨਾਂ ਪੁੱਛ ਲਓ ਜਾ ਕੇ।
ਠੀਕ ਹੈ ਜੀ। ਠੀਕ ਹੈ ਜੀ।
ਪਰ ਇਹ ਬੰਦਾ ਪਹਿਲੀ ਵਾਰੀ ਇਹਦੀ ਸ਼ਕਲ ਵੇਖੀ ਇਸ ਬੰਦੇ ਦੀ, ਜਿਹੜਾ ਇੱਥੇ ਇਹਨੇ ਲੁੱਟ ਮਚਾਈ ਹੋਈ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਪ੍ਰਧਾਨ ਜੀ, ਹੁਣ ਜਾ ਕੇ ਚੈੱਕ ਕਰੋਗੇ ਕਰੀ ਉੱਥੇ?
ਆ ਮੇਰੇ ਜਾ ਕੇ ਬਿਲਕੁਲ, ਤੁਸੀਂ ਨਾਲ ਚੱਲੋ, ਮੈਂ ਚੈੱਕ ਕਰਾ ਦਾਂਗਾ, ਦੱਸ ਦਾਂਗਾ ਕੱਲਾ ਕੱਲਾ ਬੰਦਾ ਆਹ ਸਾਡਾ ਜੀ, ਆ ਨਹੀਂ ਸਾਡਾ ਜੀ। ਸਾਡੇ ਡੇਰੇ ਇੰਨਾ ਚਿਰ ਹੋ ਗਿਆ ਸਾਡੇ ਲਾਗੇ ਰਹਿੰਦੇ ਨੇ।
ਠੀਕ ਹੈ ਜੀ। ਇਹ ਜੀ ਸਾਡੇ ਪ੍ਰਧਾਨ, ਇਹ ਜੀ ਸਾਡੇ ਮਾਣਯੋਗ ਮੈਂਬਰ ਪੰਚਾਇਤ, ਜਿਨ੍ਹਾਂ ਦਾ ਕਹਿਣਾ ਹੈ ਕਿ ਵੀਰੇ ਇਹ ਸੱਜਾ ਖੱਬਾ ਕੀਤਾ ਜਾ ਰਿਹਾ ਇਸ ਭਾਈਚਾਰੇ ਵੱਲੋਂ, ਜੋ ਕਿ ਨਹੀਂ ਬਣਦਾ। ਧੰਨ ਧੰਨਵਾਦ ਜੀ, ਧੰਨਵਾਦ,
ਨਹੀਂ ਬਣਦਾ, ਨਹੀਂ ਬਣਦਾ। ਇਹਨਾਂ ਕੋਲ ਇਹਨਾਂ ਨੂੰ ਰੱਬ ਕੋਲ ਡਰਨਾ ਚਾਹੀਦਾ ਜੀ।
ਧੰਨਵਾਦ ਜੀ। ਮੈਂਬਰ ਸਾਹਿਬ, ਗੱਲ ਕਰੀ, ਕੀ ਨਾਂ ਕੀ ਤੇਰਾ?
ਮੇਰਾ ਨਾਂ ਭੱਪੀ ਸਰ।
ਪੱਪੀ।
ਹਾਂਜੀ।
ਤੇ ਕਿੱਥੋਂ ਦਾ ਰਹਿਣ ਵਾਲਾ ਤੂੰ?
ਮੈਂ ਕੋਟ ਗੁਰਬਖਸ਼ ਦਾ।
ਇਸ ਵੇਲੇ ਤੇਰਾ ਡੇਰਾ ਕਿੱਥੇ ਆ?
ਹਰਦੁਆਲ ਮੰਡੀ 'ਚ।
ਕਿੰਨੇ ਡੰਗਰ ਆ ਤੇਰੇ ਕੋਲੇ?
ਮੇਰੇ ਕੋਲ ਪੈਂਹਠ ਡੰਗਰ ਹੈ ਸਰ।
ਤੇ ਹਾਂ, ਅੱਜ ਸਾਰਾ ਇਕੱਠਾ ਕੀਤਾ?
ਹਾਂਜੀ ਹਾਂਜੀ, ਅੱਜ ਹੀ ਕੀਤਾ।
ਤੇ ਇਹਨਾਂ ਨਾਲ ਤੇਰਾ ਕਿੰਨਾ ਚਿਰ ਸਰੂਗਾ?
ਇਹ ਮਹਾ ਸਾਰਾ ਅੱਜ ਦਾ ਦਿਨ ਨਿਕਲਣਾ ਹੀ ਬੜਾ ਹੀ ਜ਼ੋਰ ਨਾਲ।
ਤੇ ਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਵੰਡ ਵਰਤ ਲਈਏ, ਬਾਕੀ ਵੀ ਜਿਹੜੇ ਲੋੜਵੰਦ ਚੀਜ਼ ਜਿਹੜੇ ਵੰਡਦੇ ਨੇ, ਜਿਹਨਾਂ ਨੂੰ ਵਾਕਈ ਵੀ ਲੋੜ ਆ, ਉਹਨਾਂ ਨੂੰ ਥੋੜ੍ਹਾ ਥੋੜ੍ਹਾ ਆਪਾਂ ਦੇ ਦਈਏ ਤਾਂ ਕੋਈ ਹਰਜ ਹੈਗਾ ਇਸ ਗੱਲ 'ਚ?
ਕੋਈ ਨਹੀਂ ਹਰ ਜਾਏਗਾ ਸਰ, ਦੇ ਸਕਦੇ।
ਤੇ ਜਿਵੇਂ ਹੁਣ ਇੱਕ ਹੋਰ ਸੁਣਨ 'ਚ ਆਇਆ ਕਿ ਜਦੋਂ ਲੋਕ ਇਸ ਵੇਲੇ ਖੜ੍ਹੇ ਆ, ਉਹ ਲੋਕੀ ਹੈਲਪ ਵਾਸਤੇ ਖੜ੍ਹੇ ਆ, ਤੇ ਤੁਸੀਂ ਦੁੱਧ ਜਿਹੜਾ ਤਕਰੀਬਨ ਉਹ ਅੱਸੀ
ਹਾਂਜੀ ਹਾਂਜੀ।
ਆਹੋ,
ਅੱਸੀ ਤੋਂ ਨੱਬੇ ਰੁਪਈਏ ਕਰਤਾ ਆ, ਇਹ ਕੋਈ ਇਨਸਾਨੀਅਤ ਬਣਦੀ ਆ?
ਸਰ ਨਹੀਂ ਹੈਗੀ ਆਨਸਰ, ਤੇ ਅਸੀਂ ਵੀ ਮੰਨਦੇ ਇਹ ਗੱਲ ਨਹੀਂ ਚੰਗੀ ਹੈਗੀ। ਹੁਣ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਹੁਣ ਅਸੀਂ ਉਹਨਾਂ ਨੂੰ ਕੀ ਕਰ ਸਕਦੇ, ਉਹ ਹੋਰ ਕਿਤੇ ਬੈਠੇ ਆ।
ਮੇਰੇ ਵੱਲ ਨੂੰ ਕਰਿਓ ਜੀ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਇਹ ਵੇਲੇ ਕੀ ਭਾਅ ਵੇਚ ਰਹੇ ਜੇ?
ਸਾਡਾ ਸਾਰਾ ਅਸੀਂ ਦੁੱਧ ਗੁਰੂ ਘਰ ਜਾਂਦਾ, ਉੱਥੇ ਪਿੰਡ ਦੇ ਗਵਾਹ ਆ ਬੰਦੇ, ਰੋਜ਼ ਡੇਲੀ ਸਾਡੇ
ਅੱਛਾ, ਇੱਕ ਗੱਲ ਦੱਸਾਂ ਮੈਂ ਤੈਨੂੰ, ਜੋ ਬੋਲੀ ਇਹ ਸੋਚ ਕੇ ਬੋਲੀ, ਮੈਂ ਪਹੁੰਚ ਜਾਣਾ ਹੀ।
ਹਾਂਜੀ, ਉੱਥੇ ਲੰਗਰ ਲੱਗਦਾ ਸਾਡੇ ਕੋਲ।
ਮੈਂ ਹਰਦੁਰਵਾਲ ਦਾ ਮੋਤਬਰ ਪੰਚਾਇਤ ਮੈਂਬਰ ਆ।
ਹਾਂਜੀ ਹਾਂਜੀ।
ਸਾਡੇ ਸੱਕੀ ਦੇ ਲਾਗੇ ਪੰਜ ਸੱਤ ਡੇਰੇ ਬੈਠੇ, ਉਹ ਬੈਠੇ ਆ ਜੀ, ਇਹ ਝੂਠ ਮਾਰ ਕੇ ਮਾਲ ਖੰਡ ਡਏ ਆ ਜੀ। ਇਹ ਸਾਡੇ ਪਿੰਡ ਦਾ ਨਾਮ ਬਦਨਾਮ ਕਰਨ ਡਏ ਨੇ।
ਨਹੀਂ, ਤੁਸੀਂ ਜੇ ਇਹਨਾਂ ਦੇ ਪਿੰਡ ਦੇ ਰਹਿਣ ਵਾਲੇ ਹੋ ਤੇ ਫਿਰ ਤੁਸੀਂ ਤੁਹਾਡੇ ਸਾਹਮਣੇ, ਇੱਕ
ਸਾਡੇ ਬਿਲ ਬਿਲਕੁਲ ਇਹ ਸਾਡੇ ਪਿੰਡ ਦਾ ਨਹੀਂ ਹੈਗਾ ਜੀ।
ਨਹੀਂ ਹੈਗਾ ਪਿੰਡ ਦੇ ਸਰ, ਅਸੀਂ ਨਿਕਲ ਕੇ ਗਏ
ਮਿੰਟ ਸਰ, ਇੱਕ ਮਿੰਟ, ਬੇਨਤੀ ਬੇਨਤੀ ਉਹ ਓਏ ਕਾਕਾ, ਗੱਲ ਸੁਣੋ, ਗੱਲ ਸੁਣੋ। ਤੁਸੀਂ ਇਹ ਤੁਹਾਡੇ ਪਿੰਡ ਦਾ ਨਾਂ ਲੈ ਰਹੇ ਨਾ, ਤੇ ਫਿਰ ਤੇ ਇਹਨੂੰ ਪੁੱਛੋ ਫਿਰ ਕਿੱਥੇ ਬੈਠਾ ਏ, ਕਹਾਂ ਵੀ ਦੱਸ ਵੀ ਕਿੱਥੇ ਬੈਠਾ ਤੂੰ।
ਹਾਂਜੀ, ਸਾਡੇ ਪਿੰਡ ਦਾ ਲੈ ਰਹੇ ਜੀ।
ਮੰਡੀ 'ਚ, ਮੰਡੀ 'ਚ।
ਕੋਈ ਮੰਡੀ 'ਚ ਨਹੀਂ ਬੈਠਾ ਜੀ, ਇਹ ਸਾਡੇ ਨਾਮ ਬਦਨਾਮ ਕਰ ਰਹੇ ਨੇ। ਬਾਹਰਲੇ ਪਿੰਡਾਂ ਤੋਂ ਆਣ ਕੇ ਇੱਥੋਂ ਇਹ ਮੰਨੋ ਇਹ ਬਹਾਨੇ ਨਾਲ ਮਾਲ ਚੁੱਕ ਚੁੱਕ ਕੇ ਖੜ ਕੇ ਤੇ ਬਾਹਰ ਚਾਰਾ ਪਾਉਣ ਡਏ ਨੇ ਜੀ।
ਸਾਡੇ ਪਿੰਡ ਦੇ ਜਿੰਨੇ ਨੇ, ਸਭ ਤੋਂ ਜ਼ਿਆਦਾ ਸ਼ੈਂਕੂ ਆ, ਸ਼ੈਂਕੂ ਨੂੰ ਪੁੱਛ ਲਓ ਜਾ ਕੇ।
ਸ਼ੈਂਕੀ ਦਾ ਮਾਲ ਵੇਚੇ ਸਰ, ਸ਼ੈਂਕੀ ਦੀ ਗੱਲ ਕਰਾਂ
ਬਿਲਕੁਲ ਨਹੀਂ ਸ਼ੈਂਕੂ ਦਾ ਮਾਲ, ਸ਼ੈਂਕੂ ਸ਼ੈਂਕੂ ਇਹ ਗੱਦਾਰੀ ਨਹੀਂ ਕਰਦਾ।
ਤੇ ਆਪਾਂ ਹੁਣੇ ਪੁੱਛ ਲੈਨੇ ਆ, ਸ਼ੈਂਕੂ ਨੂੰ ਪੁੱਛ ਲੈਨੇ ਆ।
ਸ਼ੈਂਕੂ ਨੂੰ ਪੁੱਛ ਲੈਂਦੇ ਆ, ਸ਼ੈਂਕੂ ਇਹੋ ਜਿਹਾ ਕੰਮ ਨਹੀਂ ਕਰਦਾ।
ਹਾਂ,
ਸ਼ੈਂਕੂ ਨੂੰ ਭਾਵੇਂ ਅੱਧਾ ਮਿਲ ਜੇ, ਅੱਧਾ ਖਾ ਕੇ ਗੁਜ਼ਾਰਾ ਕਰਨ ਵਾਲਾ ਬੰਦਾ।
ਲਾ ਨਾ ਫੋਨ ਨੰਬਰ ਆਕਾ।
ਚਾਰ ਸਾਰਾ ਸ਼ੌਂਕੂ ਦਾ, ਉਹਨੂੰ ਪੁੱਛ ਲਿਓ।
ਹੈਲੋ, ਓ ਛੋਟੇ, ਉਹ ਤੇਰੇ ਕੋਲ ਨੰਬਰ ਹੈਗਾ ਸ਼ੈਂਕੂ ਦਾ?
ਹਾਂਜੀ।
ਲਾ ਫੋਨ।
ਉਹਨੂੰ ਤੇ ਉਹਨੂੰ ਤਾਂ ਦੱਸ ਕੇ ਆਊਗਾ ਜੀ ਇਹ। ਉਹ ਉੱਥੇ ਬੈਠਾ, ਉਹ ਆਪਣਾ ਮਾਲ ਇਕੱਠਾ ਕਰਦਾ, ਉਹ ਜੋ ਬਸਤ
ਨਹੀਂ ਸਰ, ਹੁਣੇ ਗਿਆ ਸੀ ਸਰ। ਹਾਂਜੀ।
ਤੇ ਪ੍ਰਧਾਨ ਜੀ, ਪ੍ਰਧਾਨ ਜੀ, ਜੇ ਤੁਹਾਨੂੰ ਬਹੁਤੀ ਸ਼ੰਕਾ ਨਾ, ਅਸੀਂ ਤੁਹਾਡੇ ਨਾਲ ਆ, ਅਸੀਂ ਉੱਥੇ
ਇਹ ਜਿੰਨੇ ਜ਼ਿਮੀਂਦਾਰ ਨੇ। ਹਾਂਜੀ,
ਹਾਂਜੀ, ਇਹੋ ਕਹਿੰਦੇ ਜਾ ਕੇ ਵੇਖ ਲਿਓ।
ਜਾ ਕੇ ਚੈੱਕ ਵੀ ਕਰ ਸਕਦੇ ਆ।
ਉੱਥੇ ਜਾ ਕੇ ਚੈੱਕ ਕਰੋ।
ਮਾਕੋਵਾਲ ਦੇ ਮਾਕੋਵਾਲ ਦੇ ਆਣ ਕੇ ਹਰਦੁਰਵਾਲ ਪੈਟਰੋਲ ਪੰਪ ਤੋਂ ਪੰਜ ਇਕੱਠਾਂ ਲੈ ਕੇ ਗਏ ਜੀ ਉੱਥੋਂ ਅੱਜ ਫੇਰ ਹੁਣ।
ਹਾਂਜੀ
ਅੱਛਾ ਜੀ।
ਹਾਂਜੀ, ਬਾਹਰ ਦੇ ਪਿੰਡਾਂ ਦੇ ਆਣ ਕੇ ਗੁੱਜਰਾਂ ਨੇ ਸਾਡੇ ਪਿੰਡ ਨੂੰ ਢੇਕ ਚਾਲ ਬਣਾਇਆ ਹੈ।
ਕਾਕਾ, ਅਸੀਂ ਹੁਣੇ, ਪ੍ਰਧਾਨ ਜੀ ਇੱਕ ਮਿੰਟ, ਇੱਕ ਸੈਕਿੰਡ ਕਾਕਾ, ਹੁਣੇ ਆ ਪ੍ਰਧਾਨ ਖਲੋਤੇ ਨੇ, ਉਹ ਪਿੰਡ ਦੇ, ਉਸੇ ਪਿੰਡ ਦੇ ਜਿਹੜੇ ਤੂੰ
ਸੇਵਾਦਾਰ ਸੇਵਾ ਕਰ ਰਹੇ ਨੇ।
ਹਾਂਜੀ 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 ਸਰ, ਅਸੀਂ ਕਹਿੰਦਾ ਸਾਡੇ ਅਸੀਂ ਟਰੈਲੀ ਬਾਅਦ ਚ ਕੱਢਦੇ, ਪਹਿਲਾਂ ਚੈੱਕ ਕਰ ਲਓ।
ਗੱਲ ਕਰਨ ਦੇ ਆ, ਉਹ ਬੰਦੇ ਨੂੰ ਵੀ ਜਾਣਦੇ ਨੇ। ਤੇ ਅਸੀਂ ਜਾ ਕੇ ਜੇ ਚੈੱਕ ਕਰ ਲਿਆ ਤਾਂ ਫੇਰ ਕਾਰਵਾਈ ਹੋ ਜਾਣੀ। ਇੱਥੇ ਮਾਣਯੋਗ ਸਾਡੇ ਅਫਸਰ ਵੀ ਖੜੇ।
ਆਹ ਗੱਲ
ਇਹ ਰਿਸ਼ਤੇਦਾਰ
ਹਾਂ ਪ੍ਰਧਾਨ ਜੀ।
ਕਰੀ ਸ਼ੌਂਕੂ, ਆਹ ਸ਼ੌਂਕੂ ਨਾਲ ਗੱਲ ਕਰੋ ਸਰ।
ਹੋ ਸਕਦਾ ਜੀ ਉਹਦਾ।
ਅੱਛਾ।
ਹੈਲੋ ਸ਼ੈਂਕੂ, ਮੈਂ ਸਾਬਾ ਬੋਲਦਾ, ਕੀ ਹਾਲ ਚਾਲ ਆ ਮੇਰੇ ਵੀਰ? ਇਹ ਵੰਡ ਤੇਰਾ ਨਾਂ ਲੈ ਕੇ ਤੇ ਵੰਡ ਇਕੱਠਾ ਕਰਨ ਡਿਆ ਇੱਥੇ, ਇਹਨੇ ਟਰਾਲੀ ਵੰਡ ਦੀ ਭਰੀ ਹੋਈ ਆ ਰਮਦਾਸ। ਨਹੀਂ ਤੇਰਾ ਜੇ ਜਿਹੜੀ ਤੇਰੀ ਗੱਠ ਆ ਤੂੰ ਆਪ ਖੜ, ਇਹ ਤੇਰੇ ਨਾਂ ਤੇ ਬਾਹਰ ਦੇ ਬੰਦੇ ਆਣ ਕੇ ਕਿਉਂ ਵੰਡ ਇਕੱਠਾ ਕਰਨ?
ਠੀਕ ਹੈ ਬਾਬਾ, ਅਸੀਂ ਝੂਠ ਮਾਰ ਕੇ ਕੀ ਲੈਣਾ।
ਕਿਉਂ ਤੁਸੀਂ ਸਾਡੇ ਮੰਨੋ ਜੇ ਸਾਡੇ ਜ਼ਿਮੀਂਦਾਰਾਂ ਤੇ ਹਨੇਰੀ ਝੁੱਲ ਗਈ ਆ, ਸਾਨੂੰ ਰੱਬ ਨੇ ਮਾਰਿਆ, ਕਹਿਰ ਹੋ ਗਿਆ ਸਾਡੇ ਤੇ, ਤੁਸੀਂ ਇਹੋ ਜਿਹਾ ਕਿਉਂ ਕਹਿਰ ਕਰਨ ਡੇ? ਵੇਖੋ ਕਿੱਡੇ ਕਿੱਡੇ ਜੱਟ ਦਾਨੀ ਆ, ਸੇਵਾਦਾਰ ਸੇਵਾ।